ਸਰਬਜੀਤ ਸਿੰਘ ਖਾਲਸਾ ਨੇ ਸਾਰੀਆਂ ਫੁਵਾਹਾਂ ਦੀ ਨਕੇਦੀ ਕਰੀ ਹੈ ਕਿ ਜੋ ਵੀ ਬੰਦਾ ਇਹ ਗੱਲ ਕਰ ਰਿਹਾ ਹੈ ਕਿ ਜਿਹੜਾ ਸਰਬਜੀਤ ਸਿੰਘ ਖਾਲਸਾ ਜਾਂ ਬਾਪੂ ਤਰਸੇਮ ਸਿੰਘਾ ਜਾਂ ਅਮਰਿਤਪਾਲ ਜਥੇਵੰਦੀ ਹੈ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਸਮਰਥਨ ਦੇ ਕਰ ਦਿੱਤਾ ਪਰ ਅਸੀਂ ਇਹ ਸਾਰੀਆਂ ਫੁਵਾਹਾਂ ਨੂੰ ਸਿਰੇ ਤੋਂ ਇਨਕਾਰ ਦਿਆਂ ਅਸੀਂ ਕਿਸੇ ਵੀ ਪਾਰਟੀ ਨੂੰ ਸਮਰਥਨ ਨਹੀਂ ਕਰ ਰਹੇ ਅਤੇ ਅਸੀਂ ਰਾਜਨੀਤਿਕ ਪਾਰਟੀ ਹਜੇ ਬਣਾਉਣੀ ਹੈ ਹਜੇ ਤੱਕ ਅਸੀਂ ਕੋਈ ਵੀ ਪਾਰਟੀ ਨਹੀਂ ਬਣਾਈ ਅਤੇ ਅਸੀਂ ਕਿਸੇ ਵੀ ਪਾਰਟੀ ਨੂੰ ਸਮਰਥਨ ਨਹੀਂ ਕਰ ਰਹੇ ਜੇ ਕੋਈ ਵੀ ਅਜਿਹੀ ਫੁਵਾਹ ਫੁਲਾਉਂਦਾ ਹੈ ਤਾਂ ਅਸੀਂ ਉਸ ਦੇ ਖਿਲਾਫ ਡਿਫਰਮੇਸ਼ਨ ਦਾ ਕੇਸ ਪਾਵਾਂਗੇ ਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਕੀ ਕਹਿ ਰਹੇ ਨੇ ਸਰਬਜੀਤ ਸਿੰਘ ਖਾਲਸਾ ਤੁਹਾਨੂੰ ਦਿਖਾਉਨੇ ਆ ਸਾਧ ਸੰਗਤ ਜੀ ਇੱਕ ਇੱਕ ਦੋ ਨਾ ਖਬਰਾਂ ਚੱਲਦੀਆਂ ਪਈਆਂ ਐ ਫੇਸਬੁੱਕ ਤੇ ਨੈਟ ਤੇ ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆ ਤੇ ਸੁਖਵਿੰਦਰ ਸਾਡੀ ਜੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਪਿਆ ਡਾ ਡਾ ਇਹ ਐਸੀ ਕੋਈ ਗੱਲ ਨਹੀਂ ਹੈ ਅਸੀਂ ਸਾਰੇ ਇਕੱਠੇ ਹੈ ਤੇ ਸਾਡੀ ਜਥੇਬੰਦੀ ਨਹੀਂ ਅਸੀਂ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ ਨਾ ਕਿਸੇ ਦੀ ਹਮਾਇਤ ਕਰਨੀ ਹੈ ਇਸ ਲਈ ਸਾਧ ਸੰਗਤ ਜੀ ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਐ ਵੀ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ ਇਹ ਬਿਲਕੁਲ ਗਲਤ ਐ ਝੂਠੀ ਖਬਰ ਐ ਇਹਦੇ ਵਿੱਚ ਕੋਈ ਵੀ ਸਚਾਈ ਨਹੀਂ ਐ ਕਿਉਂਕਿ ਮੈਂ ਹੋ ਗਿਆ ਬਾਪੂ ਜੀ ਹੋ ਗਏ ਤੇ ਸੁਖਵਿੰਦਰ ਹੋ ਗਿਆ ਸਤਪੰਥ ਸਿੰਘ ਦਾ ਪਰਿਵਾਰ ਅਸੀਂ ਬਿਲਕੁਲ ਇਕੱਠੇ ਆ ਸਾਡੇ ਵਿੱਚ ਕੋਈ ਐਸੀ ਲੜਾਈ ਝਗੜੇ ਵਾਲੀ ਗੱਲ ਨਹੀਂ ਐ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਨਾ ਹੈ ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚਲਦੀਆਂ ਪਈਆਂ ਐ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ ਉਹ ਬਿਲਕੁਲ ਝੂਠ ਹੈ ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ ਸਾਧ ਸੰਗਤ ਜੀ ਇੱਕ ਇੱਕ ਦੋ ਨਾ ਖਬਰਾਂ ਚਲਦੀਆਂ ਪਈਆਂ ਐ ਫੇਸਬੁਕ ਤੇ ਨੈਟ ਤੇ ਸੋਸ਼ਲ ਮੀਡੀਆ ਤੇ ਕਿ ਅਸੀਂ ਕਾਂਗਰਸ ਦੀ ਹਮਾਇਤ ਕਰਦੇ ਪਏ ਆ ਤੇ ਸੁਖਵਿੰਦਰ ਸਾਡੀ ਬਾਪੂ ਜੀ ਦੀ ਲੜਾਈ ਹੋ ਗਈ ਹੈ ਪਿਆ ਡਾ ਡਾ ਇਹ ਐਸੀ ਕੋਈ ਗੱਲ ਨਹੀਂ ਹੈ ਅਸੀਂ ਸਾਰੇ ਇਕੱਠੇ ਆ ਤੇ ਸਾਡੀ ਜਿੱਤਬੰਦੀ ਨਹੀਂ ਅਸੀਂ ਫੈਸਲਾ ਲਿੱਤਾ ਸੀ ਵੀ ਇਲੈਕਸ਼ਨ ਨਾ ਤਾਂ ਇਲੈਕਸ਼ਨ ਲੜਨਾ ਹੈ ਨਾ ਕਿਸੇ ਦੀ ਹਮਾਇਤ ਕਰਨੀ ਹੈ ਇਸ ਲਈ ਸਾਧ ਸੰਗਤ ਜੀ ਅਸੀਂ ਜਿਹੜੀਆਂ ਇਹ ਖਬਰਾਂ ਆ ਰਹੀਆਂ ਐ ਕਿ ਅਸੀਂ ਕਾਂਗਰਸ ਦੀ ਮਦਦ ਕਰਦੇ ਪਏ ਆ ਇਹ ਬਿਲਕੁਲ ਗਲਤ ਹੈ ਝੂਠੀ ਖਬਰ ਹੈ ਇਹਦੇ ਵਿੱਚ ਕੋਈ ਵੀ ਸਚਾਈ ਨਹੀਂ ਹੈ ਕਿਉਂਕਿ ਮੈਂ ਹੋ ਗਿਆ ਬਾਪੂ ਜੀ ਹੋਗੇ ਤੇ ਸੁਖਵਿੰਦਰ ਹੋ ਗਿਆ ਸਤਪੰਥ ਸਿੰਘ ਦਾ ਪਰਿਵਾਰ ਅਸੀਂ ਬਿਲਕੁਲ ਇਕੱਠੇ ਆ ਸਾਡੇ ਵਿੱਚ ਕੋਈ ਅਸੀਂ ਲੜਾਈ ਝਗੜੇ ਵਾਲੀ ਗੱਲ ਨਹੀਂ ਹੈ ਤੇ ਅਸੀਂ ਰਲ ਕੇ ਹੀ ਫੈਸਲਾ ਲਿਆ ਸੀ ਵੀ ਅਸੀਂ ਕਿਸੇ ਦੀ ਹਮਾਇਤ ਨਹੀਂ ਕਰਨੀ ਤੇ ਨਾ ਅਸੀਂ ਇਲੈਕਸ਼ਨ ਲੜਦਾ ਹੈ ਇਸ ਲਈ ਜੋ ਵੀ ਖਬਰਾਂ ਸੋਸ਼ਲ ਮੀਡੀਆ ਤੇ ਚਲਦੀਆਂ ਪਈਆਂ ਹਮਾਇਤ ਦੀਆਂ ਜਾਂ ਹੋਰ ਵੀ ਸਾਡੀ ਆਪਸ ਦੀਆਂ ਉਹ ਬਿਲਕੁਲ ਝੂਠ ਹੈ ਉਹਦੇ ਵਿੱਚ ਭੋਰਾ ਵੀ ਸੱਚਾਈ ਨਹੀਂ ਹੈ